ਕਾਰ ਜੀ ਤੇ ਆ pind lohakhera ਦੀ ਅੱਜ ਦੀ ਹਾਲਾਤ ਨੇ ਵੀਰੇ। ਸੜਕ ਤੇ ਪਾਣੀ ਜਿਹੜਾ ਉਹ ਗੋਡੇ ਗੋਡੇ ਖੜਾ ਪੂਰਾ ਤੇ ਵਾਹਨ ਡੁੱਬੇ ਪਏ ਨੇ ਇੱਧਰ ਸਾਹਮਣੇ, ਉਹ ਸਾਰਾ ਏਰੀਆ ਡੁੱਬਿਆ ਪਿਆ। ਪਾਣੀ ਜਿਹੜਾ ਇਹ ਪੂਰਾ ਐਨ ਖੜਾ, ਚੱਪਲਾਂ ਲਾ ਲੈਨੇ ਆ। ਸੜਕ ਤੇ ਇੱਥੇ ਆਵਾਜਾਈ ਵੀ ਬੰਦ ਆ, ਮੋਟਰਸਾਈਕਲ ਕੋਈ ਲਿਆਉਂਦਾ ਵਿਚਾਰਾ ਫਸ ਜਾਂਦਾ ਇੱਧਰ ਮੁੰਡੇਰੇ ਸੜਕ ਤੇ ਨਾ ਆਵੇ ਕੋਈ ਵੀਰ ਭਾਈ। ਲੌਂਗ ਲੂੰਗ ਵਾਲ ਜਾਣਾ ਜਿਹਨੇ ਹੋਰ ਭਰਾਂ ਦੀ ਵਗ ਜੇ। ਆਹ ਦੇਖ ਸਕਦੇ ਹੋ ਹਾਲਾਤ ਵੀਰੇ, ਪਾਣੀ ਨਾਲ ਸਾਰਾ ਕੰਮ ਖਰਾਬ ਹੋਇਆ ਪਿਆ ਪੂਰਾ। ਖੇਤ ਸਾਰੇ ਡੁੱਬੇ ਪਏ ਨੇ ਇੱਧਰ ਲਵੇ ਲਾਉਣੇ ਵਾਲੇ। ਘੱਟੋ ਘੱਟ ਇੱਥੇ 100-150 ਕਿੱਲਾ ਜਿਹੜਾ ਉਹ ਡੁੱਬ ਚੁੱਕਿਆ ਬਿਲਕੁਲ, pani di mar ਹੇਠ ਆ ਗਿਆ। ਆਹ ਜੀਰੀ ਵੀ ਦੇਖੋ, ਬੰਦਾ ਲੁਕਾਉਂਦੀ ਜੀਰੀ ਜਮਾ, ਇਹਦੇ ਉੱਤੋਂ ਦੀ ਪਾਣੀ ਭਰਿਆ ਪਿਆ। ਤੇ ਇੱਧਰੋਂ ਪੂਰਾ ਗੋਡੇ ਗੋਡੇ ਪਾਣੀ ਸੜਕ ਤੇ ਖੜਾ, ਮੋਟਰਸਾਈਕਲ ਲੰਘਦੇ ਨਹੀਂ ਹੈਗੇ ਇੱਧਰ ਦੀ। ਕੋਠੇ ਕਾਠੇ ਸਾਰੇ ਡੁੱਬੇ ਪਏ ਨੇ ਇੱਧਰੋਂ। ਝੋਤ ਆ ਸਾਰੀ ਝੋਤ, ਇਹ 100-150 ਕਿੱਲਾ ਹੋ ਗਿਆ ਮੇਰੇ ਹਿਸਾਬ ਨਾਲ ਇਹ। ਤੁਰ ਤੱਕ ਐਨ ਤੱਕ ਕੈਮਰਾ ਵੱਜਦਾ, ਸਾਰੇ ਡੁੱਬੇ ਪਏ ਨੇ। ਜਿਹੜੀ ਗੇਤੀ ਜੀਰੀ ਆ ਪੀਲੀ ਸਾਹਿਬ ਦਾ, ਇਹ ਨੰਗੀ ਆ ਮਾੜੀ ਮੋਟੀ, ਜਿਹਦੀ ਮੱਕੀ ਮੁੱਕੀ ਚਾਰ ਪਾ ਕੇ ਲਾਈ ਤੀ ਲੋਕਾਂ ਨੇ ਵੀਰੇ, ਸਾਰਾ ਨੁਕਸਾਨ ਹੋਇਆ ਪਿਆ ਇੱਧਰ ਪੂਰਾ। ਆ ਦੇਖੋ ਇੱਥੇ ਫਿਰਦੇ ਆ, ਦੇਖੋ ਪਾਣੀ ਦੇਖੋ ਕਿਵੇਂ ਫਿਰਦਾ ਜਿਵੇਂ ਟੋਬਾ ਹੁੰਦਾ। ਘੱਟੋ ਘੱਟ ਇੱਥੇ ਲੋਹਾ ਖੇੜੇ ਪਿੰਡ 'ਚ 100-150 ਕਿੱਲਾ ਡੁੱਬ ਗਿਆ ਜੀਰੀ ਨਾਲ, ਪਾਣੀ ਨਾਲ। ਪਰ ਸਾਡੇ ਪਿੰਡ ਦੇ ਲੋਕ ਧਾਕੜ ਨੇ, ਕਹਿੰਦੇ ਰੋਂਦੇ ਨਹੀਂ ਹੈਗੇ। ਪੂਰਾ ਪਾਣੀ ਪਾਣੀ ਫਿਰਦਾ, ਜਲ ਜਲ। ਲੈਬ ਨੇ ਲੈਬ, ਆਹ ਦੇਖੋ, ਆਹ ਸਾਰੀ ਜੀਰੀ ਡੁੱਬੀ ਹੋਈ ਹੈ। ਚ ਜੀਰੀ ਦੀ ਮਤਲਬ ਗਿੱਠ ਗਿੱਠ ਜੀਰੀ ਹੋ ਗਈ ਹੋਣੀ, ਲਾਈ ਤੇ ਮੱਕੀ ਦਾ ਚਾਰ ਪਾ ਕੇ ਸਾਰੀ ਡੁੱਬੀ ਪਈ ਹੈ। ਵਾਹਣ ਨਾਲੇ ਉਹ ਵਾਹਣ ਨਾਲੋਂ ਇਹ 3 ਫੁੱਟ ਉੱਚਾ ਗਾ। ਪਰ ਦੇਖੋ ਪਾਣੀ ਬੁਰ ਜਾਂਦਾ ਗਿੱਟੇ ਗਿੱਟੇ ਤੱਕ। ਸੜਕ ਦਾ ਰਾਹ ਵੀ ਬੰਦ ਆ ਬਿਲਕੁਲ। ਮੋਟਰਸਾਈਕਲ ਵਾਲੇ ਆ ਜਾਂਦੇ ਵਿਚਾਰੇ, ਫਸ ਜਾਂਦੇ ਨੇ, ਲੰਘ ਨਹੀਂ ਸਕਦੇ ਉੱਥੋਂ ਦੀ। ਆਹ ਸੜਕ ਦੇ ਬਿਲਕੁਲ ਹਮਾਰ ਵਾਹਣ ਆ, ਇਹਦੇ ਉੱਪਰ ਦੇਖੋ ਮਾੜੀ ਮਾੜੀ ਨੰਗੀ ਹੈ ਜੀਰੀ। ਜਿਹੜੇ ਸੜਕ ਤੋਂ ਪਰਲੇ ਪਾਸੇ ਨੀਵੇਂ ਵਾਹਣ ਨੇ, ਉਹਦਾ ਜਮੀ ਡੁੱਬ ਚੱਲੇ। ਇੱਧਰੋਂ ਦੇਖ ਸਕਦੇ ਹੋ ਤੁਸੀਂ ਕਿੱਡਾ ਕਿੱਡਾ ਪਾਣੀ ਖੜਾ। ਹਾਲਾਤ ਅੱਜ ਦੇ ਵੀਰੇ, pind lohakhera, ਜ਼ਿਲ੍ਹਾ ਸੰਗਰੂਰ, ਲੌਂਗੋਵਾਲ ਕੋਲ ਪੈਂਦਾ ਪਿੰਡ ਇਹ।
ਲਾਂਘਾ ਵੀ ਬਿਲਕੁਲ ਬੰਦ ਹੈ, ਕੋਈ ਮੋਟਰਸਾਈਕਲ ਆ ਜਾਂਦਾ ਵਿਚਾਰਾ ਫਸ ਜਾਂਦਾ। ਮੋਟਰਸਾਈਕਲ ਨੂੰ ਬੇਨਤੀ ਵੀ ਇੱਧਰ ਦੀ ਨਾ ਆਇਓ, ਜੇ ਕਿਸੇ ਨੇ ਜਾਣਾ ਬਾਣਾ ਹੋਰਾਂ ਪਰਾਂ ਦੀ ਵਗ ਜਾਇਓ। ਤਾਂ ਸੜਕ ਵੀ ਬਿਲਕੁਲ ਜਿਹੜੀ ਦਿਸ ਨਹੀਂ ਰਹੀ। ਤੇ ਇੱਧਰ ਆਹ ਦੇਖੋ, ਜਮਾਂ ਐਂ ਟੁੱਬਾ ਬਣਾਇਆ ਪਿਆ ਜੀਰੀਆਂ ਦਾ ਵਿਚਾਰੀਆਂ ਦਾ। ਤੇ ਜਿਹੜੇ ਉੱਚੇ ਵਾਹਨ ਤੀ, ਜਿਨ੍ਹਾਂ ਦੇ ਸੜਕ ਦੇ ਉੱਪਰ ਹਮਾਰ ਤੀ, ਉਹ ਵਾਹਨ ਬਚੇ ਨੇ ਬਿਲਕੁਲ। ਤੇ ਜਿਹੜੇ ਸੜਕ ਤੇ ਮਾੜੇ ਮੋਟੇ ਨੀਵੇਂ ਤੀ, ਦੇਖੋ ਪਾਣੀ ਨਾਲ ਦੇਖੋ ਸਾਰਾ ਕਿਤੇ ਮਰਿਆ ਪਿਆ। ਉਹ ਧੁਰ ਤੱਕ ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਉਂਦੇ ਹਾਂ। ਸਾਰੇ ਪਾਣੀ ਪਾਣੀ ਹੋਇਆ ਪਿਆ ਤੇ ਬਹੁਤ ਨੁਕਸਾਨ ਹੋਇਆ ਵੀਰੇ, pind lohakhera, ਜ਼ਿਲ੍ਹਾ ਸੰਗਰੂਰ। ਤੇ ਮੋਟਰਾਂ ਮਾਟਰਾਂ ਸਾਰਾ ਕੁਝ ਡੁੱਬਿਆ ਪਿਆ, ਦੇਖ ਸਕਦੇ ਹੋ। ਆ ਵੀ ਬਿਲਕੁਲ ਬੰਦ ਆ, ਪਾਣੀ ਪਾਣੀ ਫਿਰਦਾ ਵੀਰੇ, ਦੇਖੋ ਪਾਣੀ ਪਾਣੀ। ਆਹ ਦੇਖ ਸਕਦੇ ਉਧਰ ਖੇਤ ਜਮਾ ਬਿਲਕੁਲ ਜੀਰੀ ਖਤਮ ਹੋ ਗਈ। ਤੇ ਇਹਦਾ ਸਾਡੇ ਪਿੰਡ ਦੇ ਕਹਿੰਦੇ ਲੋਕ ਹੀ ਧਾਕੜ ਨੇ, ਰੋਂਦੇ ਨਹੀਂ ਜੱਟ, ਨੁਕਸਾਨ ਤਾਂ ਬਥੇਰਾ ਹੁੰਦਾ ਫਿਰ।